Washing powder Nirma, washing powder Nirma, दूध सी सफेदी निरमा से आए, रंगीन कपड़ा भी खिल खिल जाए। Washing powder Nirma, washing powder. Uncle ਜੀ ਲੋਹੜੀ ਦੇ ਦੋ। ਆ ਜਾ ਵੀ। ਅੰਕਲ ਜੀ ਲੋਹੜੀ ਦੇ ਲੋਹੜੀ, ਅੰਕਲ ਜੀ ਲੋਹੜੀ ਦੇ ਦੋ। ਆਖੋ ਮੁੰਡਿਓ ਘੈਂਟ।
ਇੱਕ ਮਿੰਟ, ਇੱਕ ਮਿੰਟ ਦੇਣਾ।
ਉਹ ਭਾਜੀ ਇੱਕ ਰੁਪਈਆ। ਉਹ ਤੈਨੂੰ ਇਹ ਨਹੀਂ ਪਤਾ ਕਿ ਮਹਿੰਗਾਈ ਕਿੰਨੀ ਹੋ ਗਈ ਆ?
ਇੱਕ ਤੇ ਅੱਛਾ, ਤੁਹਾਡੇ ਲਈ ਮਹਿੰਗਾਈ ਹੋ ਗਈ ਤੇ ਜਿਨ੍ਹਾਂ ਨੇ ਅਸੀਂ ਪੈਸੇ ਦੇਣੇ ਆ ਉਹ ਮਹਿੰਗਾਈ ਨਹੀਂ।
ਭਾਜੀ ਯਾਰ ਆਹ ਘਰ ਕਿਹੋ ਜਿਹਾ ਉਜੜਿਆ ਜਿਹਾ, ਮੈਨੂੰ ਤਾਂ ਊਂ ਡਰ ਜਿਹਾ ਲੱਗੀ ਜਾਂਦਾ।
ਉਹ ਗੱਲ ਸੁਣ ਕਾਕਾ, ਉਜੜਿਆ ਨਹੀਂ ਕਹਿਣਾ, ਸਾਡੀ ਸਾਰੀ ਫੈਮਿਲੀ ਬਾਹਰ ਹੀ।
ਉਹ ਕੌਣ ਖਲੋਤਾ?
ਉਹ ਉਧਰ ਨੂੰ ਮੂੰਹ ਕਰਕੇ ਗੱਲ ਕਰ ਮੇਰੇ ਨਾਲ।
ਉਹ ਭਰਾ ਗੇ
ਭਾਜੀ ਗੇਟ ਹੈ ਨਹੀਂ ਤੁਹਾਡੇ?
ਉਹ ਵੀਰੇ, ਮੇਰੇ ਘਰ ਦੇ ਜਦੋਂ ਬਾਹਰ ਗਏ, ਉਹ ਗੇਟ ਗੂਟ ਸਭ ਨਾਲ ਹੀ ਲੈ ਗਏ ਜਹਾਜ਼ ਤੇ ਰੱਖ ਕੇ।
ਭਾਜੀ ਉਹ ਮੁੰਡੇ ਨੂੰ ਬੁਲਾਓ ਤੇ ਉਹਨੂੰ ਕੀ ਪਤਾ ਹੀ ਦੇ ਦੇ ਚਾਰ ਰੁਪਈਏ।
ਓਏ ਉਰੇ ਆ ਨਿੱਕੇ, ਉਹ ਇੱਧਰ ਨਾ ਮੜ ਜਾ, ਬਾਹਰ ਸਬਜ਼ੀ 'ਚ ਕੰਮ ਕਰਦਾ।
ਆਖੋ ਮੁੰਡਿਓ ਘੈਂਟ,
ਉਹ ਨਿੱਕੇ, ਉਹ ਯਾਰ ਇੱਕ ਮਿੰਟ, ਆਵਾਜ਼ ਤਾਂ ਮਾਰ ਲੈਣ ਦੋ।
ਗੁੜ ਤੇਰਾ ਚਿੱਟਾ।
ਉਹ ਨਿੱਕੇ ਆ ਜਾ ਸਬਜ਼ੀ ਛੱਡ ਕੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਓਏ ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ ਬਾਈ,
ਤੇ ਉਹ ਕੌਣ ਸੀਗਾ?
ਉਹ ਗਵਾਂਢੀ ਸੀਗੇ ਆਪਣੇ।
ਉਹ ਲੈ
ਤੇ ਗੁਆਂਢੀ ਭਾਜੀ ਐਂ ਤੁਹਾਡੇ ਘਰੇ ਵੜੇ ਫਿਰਦੇ ਆ।
ਉਹ ਬਈ ਸਾਡੇ ਘਰੇ ਕਿਹੜਾ ਕੋਈ ਗਾ- ਸਾਰਾ ਪਰਿਵਾਰ ਤਾਂ ਬਾਹਰ ਆ।
ਭਰਾ ਸਾਡਾ ਗਵਾਂਢੀ ਆ
ਕਿਹੜੀ ਜਗ੍ਹਾ
ਸ- ਉਹ ਕੈਨੇਡਾ।
ਕੈਨੇਡਾ ਵੀਰੇ, ਕੈਨੇਡਾ, ਕੈਨੇਡਾ।
ਭਾਜੀ? ਕਿੰਨੇ ਮੇਰੀ ਗੱਲ ਸੁਣੋ, ਗਾਣਾ ਤਾਂ ਸੁਣਾਉਂਦੇ ਆ।
ਗਾਣਾ ਲਾ ਦੇ ਇੱਕ ਵਾਰੀ, ਗਾਣਾ ਸੁਣਾ ਦੇ ਕੈਨੇਡਾ ਵਾਲਾ।
ਤੁਹਾਡਾ ਸਾਰਾ ਪਰਿਵਾਰ ਕੈਨੇਡਾ, ਨਾ ਤੁਹਾਡੇ ਕੋਲ ਗੇਟ ਲੱਗਾ ਨਾ ਬਾਰੀਆਂ ਨਾ, ਕੀ ਚੱਕਰ ਆ?
ਉਹ ਬਈ ਗੇਟ ਯਾਰ ਬਾਹਰ ਲੈ ਗਏ, ਬਾਰੀਆਂ ਬੂਰੀਆਂ ਸਾਰਾ ਕੁਛ।
ਉਹ ਨਾਲ ਹੀ ਲੈ ਗਏ ਯਾਰ, ਸਾਰਾ ਕੁਝ ਨਾਲ ਹੀ ਲੈ ਗਏ।
ਆ ਕੀ ਆ? ਤੇ ਉਹ ਕਿਵੇਂ ਗੇਟ ਜਹਾਜ਼ 'ਚ ਹੀ ਲੈ ਗਏ ਸਾਰਾ ਕੁਝ?
ਜਹਾਜ਼ 'ਚ ਹੀ, ਜਹਾਜ਼ 'ਚ ਹੀ।
ਉਹ ਯਾਰ ਤੂੰ ਕਿਹੋ ਜਿਹਾ ਘਰੇ ਲਿਆ, ਤੈਨੂੰ ਮੈਂ ਕਿਹਾ ਸੀ ਨਾ ਇੱਥੇ ਕੱਖ ਨਹੀਂ ਮਿਲਣਾ।
ਉਹ ਬਈ ਐਵੇਂ ਨਾ ਸਮਝੀ, ਤਗੜੀ ਸਾਮੀ ਆ।
ਆਹ ਕੀ ਰਖਾਈ ਫਿਰਦੇ ਆ? ਹੁਣ ਹਾਰ ਵੀ ਪਾਤਾ ਤੂੰ।
ਹਾਂ ਬਈ, ਮਾੜੇ ਨਾ ਕਹੀਂ, ਘਰ
ਹੁਣ ਭਾਜੀ ਹਾਰ ਤਾਂ ਅਸੀਂ ਲਾ ਨਹੀਂ ਸਕਦੇ।
ਹਾਂ,
ਵੇ, ਕੋਠੀ ਵੇ ਕਿੱਡੀ ਵੱਡੀ
ਭਾਜੀ
ਕੋਠੀ ਵੇਖ।
ਆ। ਹਾਂ, ਰੰਗ ਵੀ ਸੋਹਣਾ ਹੈ।
ਕੋਠੀ ਦੀ ਮੈਂ ਗੱਲ ਕਰਦਾ ਭਾਜੀ, ਹੁਣ ਹਜ਼ਾਰ ਪਾਤੇ ਆ, ਇਹ ਹਾਰ ਦਾ ਜਿਹੜਾ ਲੱਗਦਾ ਨਾ, ਇਹ ਦੋ ਦੋ ਹਜ਼ਾਰ ਰੁਪਇਆ ਲੱਗਣਾ। ਦੋ ਹਜ਼ਾਰ ਪਾਏ ਚਾਰ ਹਜ਼ਾਰ ਰੁਪਇਆ ਦਾ।
ਤੂੰ ਭਰਾਵਾ ਹਥਿਆਰ ਲਾ ਲਾ।
ਉਹ ਨਹੀਂ ਨਹੀਂ ਹਾਰ ਨਾ ਲਾਈ
ਹਾਰ ਲਾਲਾ ਵੀਰੇ।
ਹਾਂ,
ਇਹ ਭਾਜੀ, ਅਪਸ਼ਗੁਨ ਹੁੰਦੇ ਆ ਇਹ, ਹਾਰ ਲਾਉਂਗੇ ਤੁਸੀਂ।
ਕੋਈ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਲਾ ਲਾ।
ਉਹ ਨਾ ਯਾਰ ਤੂੰ ਹਾਰ ਨਹੀਂ ਲਾਉਣਾ ਯਾਰ।
ਹਾਰ ਨਹੀਂ ਲਾਈਦਾ ਵੀਰੇ, ਇੱਕ ਵਾਰੀ ਜਦੋਂ ਪਾਤਾ ਪਾਤਾ ਬਸ।
ਮੇਰੀ ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੀਪਾ।
ਨਹੀਂ ਆਈ ਸਾਰੀ ਉਮਰ ਬਾਈ ਰੱਖਣਾ।
ਉਹ ਯਾਰ ਕੀ ਕਰੀ ਜਾਂਦੇ ਆ ਯਾਰ?
ਉਹ ਚੁੱਪ ਕਰ।
ਭਾਜੀ ਪੈਸੇ ਲੈ ਕੇ ਜਾਣੇ ਆ, ਤੇਰਾਂ ਤਰੀਕ ਦੀ ਹੈਗੀ ਲੋਹੜੀ, ਠੀਕ ਆ ਜੀ?
ਹਾਂ, ਅੱਛਾ,
ਅਸੀਂ ਜਾਣਾ ਯੂਕੇ ਤੇ ਅਸੀਂ ਕੱਟ ਕਰਦੇ ਹੋਏ ਪੈਸੇ ਇਕੱਠੇ ਟਿਕਟ ਕਰਾਉਣੀ ਆ, ਵੀਜ਼ੇ ਸਾਡੇ ਆ ਗਏ ਆ।
ਲੈ ਯੂਕੇ ਜਾਣਾ ਇਹਨਾਂ ਨੇ, ਉਹ ਵੀ ਲੋਹੜੀ ਮੰਗ ਕੇ।
ਹਾਂਜੀ ਯੂਕੇ ਸਾਡਾ ਭਾਜੀ। ਭਾਜੀ ਲੋਹੜੀ ਮੰਗ ਕੇ ਨੇ, ਚੌਦਾਂ ਤਰੀਕ ਦਾ ਸਾਡਾ ਉੱਥੇ ਪ੍ਰੋਗਰਾਮ ਆ।
ਉਹ ਭਰਾਵਾ ਜਿਹੜੇ
ਉਹਨਾਂ ਨੇ ਅਸੀਂ ਇੱਕੋ ਗਾਣਾ ਸੁਣਾਇਆ, ਮੇਰੀ ਗੱਲ ਸੁਣੋ, ਉਹਨਾਂ ਨੂੰ ਅਸੀਂ ਇੱਕੋ ਇੱਕੋ ਗਾਣਾ ਸੁਣਾਇਆ।
ਯਾਰ ਤੂੰ ਹੀ ਯੂਕੇ ਕਿੱਥੋਂ ਚੱਲ ਜਾਓਗੇ ਯਾਰ?
ਉਹ ਮੈਂ ਕਿਹਾ ਕੀਰਤੇ ਗੋਰੇ ਕੀਰਤੇ
ਕਿਹੜਾ
ਨਹੀਂ ਨਹੀਂ ਗੋਰੇ ਤਾਂ ਕੀਰਤੇ
ਹੈ ਗਾਣਾ ਸੁਣੋ, ਉਹ ਬ੍ਰਾਜ਼ੀਲ ਲਾ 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 ਲਾ
ਕਿਹੜਾ?
ਕੇ ਦੇ ਬੰਦਿਆਂ ਨਾਲ ਵਾਹ ਪੈ ਗਿਆ ਯਾਰ।
ਉਹ ਲਾ ਯਾਰ,
ਉਹ ਭਰਾਵਾ ਚੁੱਪ ਕਰਦੇ ਯਾਰ।
ਲਾ ਦੇ, ਲਾ ਦੇ, ਲਾ ਦੇ,
ਬਸ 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 ਬਸ।
ਉਹ ਭਾਜੀ ਆ ਨਹੀਂ ਗੱਲ ਹੁੰਦੇ
ਲਾ ਯਾਰ, ਯਾਰ, ਯਾਰ
ਉਹ ਯਾਰ ਲੈ, ਇਹ ਤਾਂ ਯਾਰ ਤੁਸੀਂ ਧੱਕਾ ਹੀ ਕਰੀ ਜਾਂਦੇ ਹੁਣ।
ਭਾਜੀ, ਇਹ ਤਾਂ ਅਪਸ਼ਗੁਨ ਵਾਲੀਆਂ ਗੱਲਾਂ। ਮੇਰੀ ਇੱਕ ਮਿੰਟ ਤੈਨੂੰ ਉਹ ਗੱਲ ਦੱਸਾਂ, ਮੇਰੀ ਗੱਲ ਸੁਣ।
ਵੀਰੇ, ਧੱਕਾ ਨਹੀਂ ਕਰਨਾ।
ਪਿਛਲੇ ਪਿੰਡ ਐਂ ਕੀਤਾ ਮੁੰਡੇ ਨੇ, ਉਹਦੇ ਉਹਦੇ ਹੀ ਹਾਰ ਪਾਤਾ।
ਆ ਲਾ ਬਈ, ਤੇਰੇ ਵੀ ਪਾਤਾ। ਆ ਤੂੰ ਲਾ ਦੇ ਹੱਥ, ਤੇਰਾ ਅਭਿਸ਼ੇਕ ਹੋ ਗਿਆ, ਤੂੰ ਇਹਨੇ ਲਾਤਾ ਹੁਣ।
ਉਹ ਭਰਾਵਾ ਮੇਰੀ ਗੱਲ ਸੁਣ, ਉਹ ਮੁੰਡੇ ਦੇ ਹਾਰ ਲਾਤਾ ਗੱਲ ਚੋਂ ਧੱਕੇ ਨਾਲ, ਉਹ ਵੀ ਨੀ ਪੈਸੇ ਦਿੰਦਾ ਪਿਆ ਸੀ।
ਆ ਹੁਣ ਆ ਪਿੱਛੇ ਕਰਨੀ
ਉਹਨੂੰ ਮਿਰਗੀ ਦਾ ਅਟੈਕ ਆਇਆ ਭਾਜੀ।
ਹੂੰ ਉਹ ਭਰਾ ਸਾਨੂੰ ਨਹੀਂ
ਯਾਰ, ਸਾਨੂੰ ਨਹੀਂ ਆਉਂਦਾ ਆਪਣਾ।
ਮੇਰੀ ਗੱਲ ਸੁਣ, ਤੂੰ ਵਹਿਮ ਨਹੀਂ ਕਰਦਾ?
ਹੁੰਦਾ।
ਨਹੀਂ, ਅਸੀਂ ਨਹੀਂ ਕਰਦੇ।
ਨਾ ਵੀਰੇ, ਨਾ ਨਾ ਨਾ, ਅਸੀਂ ਤਾਂ ਰਾਤ ਨੂੰ ਮੰਜੇ ਛੱਡਾ ਕੇ ਸੌਂਦਾ ਤੇ ਘਰੇ ਨਹੀਂ ਸੌਂਦੇ।
ਇੱਕ ਮਿੰਟ
ਆ ਹਾਵੇ ਇੱਥੇ ਮੰਜਾ ਡਾਹੀਦਾ ਸੀ।
ਹਾਂ
ਭਾਜੀ, ਹੁਣ ਤੁਸੀਂ ਲੋਹੜੀ ਨਹੀਂ ਦੇਣੀ?
ਉਹ ਬਾਈ ਲੋਹੜੀ ਦੇ ਤਾਂ ਦਿੱਤੀ ਤੈਨੂੰ ਯਾਰ।
ਕੀ ਦਿੱਤਾ ਯਾਰ ਪੱਚੀ ਪੈਸੇ, ਉਹ ਕੌਣ ਚੱਲਦੇ ਅੱਜ ਪੱਚੀ ਪੈਸੇ ਦਾ ਅੱਜ
ਲੈ
ਭਰਾ, ਪੱਚੀ ਪੈਸੇ ਕਿੰਨੇ ਜ਼ਿਆਦਾ
ਕੱਲ ਭਾਜੀ?
ਕੈਸ਼ ਹੈ ਨਹੀਂ ਹੋਰ।
ਹੁੰਦੇ ਆ।
ਉਹ ਤੁਸੀਂ ਇੰਗਲੈਂਡ ਚੱਲੇ, ਤੁਸੀਂ ਵਾਧੂ ਰੁਪਈਏ ਬਣਾ ਲੈਣੇ ਆ।
ਭਾਜੀ ਉਹ ਗੱਲ ਨਹੀਂ। ਹੋਰ ਘਰੇ ਕੌਣ ਕੌਣ ਆ ਵੈਸੇ?
ਲੈ ਸਾਰੇ ਬਾਹਰ ਆ, ਬੱਚਾ ਰਹਿ ਗਿਆ।
ਘਰੇ ਕੋਈ ਨਹੀਂਗਾ ਸਾਡੇ, ਸਾਰੇ ਬਾਹਰ, ਅਸੀਂ ਵੀ ਮਿਲ ਛੜੇ ਛਾਂਟੀਆਂ।
ਛੜੇ ਛਾੜ ਆਪ ਚ ਹੀ ਲੱਗੇ ਰਹਿੰਦੇ ਤੁਸੀਂ।
ਅੱਬਾ ਗੱਲਾਂ ਬਾਤਾਂ ਮਾਰ ਕੇ ਟਾਈਮ ਲਗਾ ਲਈਦਾ।
ਓ ਯਾਰ ਵਿਆਹ ਵੀ ਨਹੀਂ ਹੋਇਆ ਤੇਰਾ?
ਤੇ ਯਾਰ ਤੂੰ ਲੋਹੜੀ ਚੜਾ ਲਾ ਸਾਨੂੰ ਵੀ ਫਿਰ।
ਹਾਂ।
ਕੀ ਕਾਹਦੇ ਆ ਉਹ
ਲੋਹੜੀ ਅਸੀਂ ਵੀ ਆਈਫੋਨ ਲੈਣਾ,
ਉਹ ਭਰਾ ਸਾਨੂੰ ਨਾਲ
ਭਰਾਵਾ ਐਵੇਂ ਲੈ ਲੈਣੇ ਆਈਫੋਨ ਤੇ ਤੁਸੀਂ।
ਅਸੀਂ ਵੀ ਆਈਫੋਨ ਲੈ ਲਾਂਗੇ ਕੈਨੇਡਾ।
ਤੁਹਾਡਾ ਪਰਿਵਾਰ ਕੈਨੇਡਾ ਨਹੀਂ? ਓਏ ਆ ਕੀ ਹਾਰ ਲਾਈ ਫਿਰਦਾ ਉਹ ਪਾ ਭਰਾਵਾ, ਡਿੱਗ ਜਾਣਾ ਤੂੰ ਥੱਲੇ ਲੈ।
ਪਾਲਾ ਪਾਲਾ
ਸੋਈ ਕਰਦਾ।
ਹਾਂ ਭਾਜੀ
ਸਾਲਿਆ, ਕਹਿੰਦਾ ਮਿਰਗੀ ਨਾ ਤੈਨੂੰ ਪੈ ਜੇ, ਪਾਲਾ।
ਨਹੀਂ ਨਹੀਂ ਪਾ।
ਬਲਕਾਰ ਹੀ ਲਾ, ਬਲਕਾਰ ਬਲਕਾਰ ਸਿੱਧੂ ਸੁਣਾਈਏ ਤੈਨੂੰ।
ਆ ਸੁਣਾ ਦੇ।
ਸੁਣਾ ਸੁਣਾ ਹੁਣ।
ਉਹ ਮਾਝੇ ਦੀਏ ਮਾਝੇ ਦੀਏ ਮੋਮਬੱਤੀ ਏ। ਤੇ ਯਾਰ ਉਹ ਯਾਰ ਇਹ ਤਾਂ ਆਪਣੇ ਨਾਲ ਹੀ ਰਲ ਗਏ।
ਮੋਮਬੱਤੀ ਏ। ਉਹ ਭਾਈ ਤੂੰ ਹੀ ਨਹੀਂ ਨੱਚਣਾ।
ਉਹ ਤੁਹਾਨੂੰ ਨਹੀਂ ਹਿੱਸਾ ਹੁੱਸਾ ਮਿਲਣਾ ਅਸੀਂ ਤਾਂ।
ਉਹ ਬਾਈ ਸਾਨੂੰ ਵੀ ਲੋਹੜੀ ਚੜਾ ਲਓ, ਅਸੀਂ ਵੀ ਆਈਫੋਨ ਲੈਣਾ ਯਾਰ।
ਉਹ ਨਹੀਂ ਯਾਰ, ਸਾਨੂੰ ਨਾਲ ਲੈ ਜਾਓ ਯਾਰ। ਸ਼ਗਨਾਂ ਵਾਲਾ ਕਿਹੜਾ?
ਆਵੇ ਸਾਡੇ ਕੋਲ ਫੋਨ ਵੇ।
ਸ਼ਗਨ ਵਾਲਾ ਗਾਣਾ ਲਾਓ, ਸ਼ਗਨ ਵਾਲਾ, ਸ਼ਗਨ ਵਾਲਾ ਗਾਣਾ ਲਾਓ।
ਭਾਜੀ ਸ਼ਗਨ ਵਾਲਾ ਗਾਣਾ ਸੁਣਾ ਦਈਏ, ਫਿਰ ਵੀ ਖੁਸ਼ੀ ਦਾ ਦੇਣਾ, ਤੁਹਾਡੇ ਪਰਿਵਾਰ ਬਾਹਰ ਆ ਸਾਰਾ।
ਹਾਂ, ਸੁਣਾ ਦੋ, ਸੁਣਾ ਦੋ, ਸੁਣਾਓ ਸੁਣਾਓ।
ਚੱਲ ਸੁਣਾ ਦਿਓ ਫਿਰ।
ਹਰੇ ਅੱਖ ਚੋਂ ਅੱਜ ਵਗਣ ਕਰਾਲਾ।
ਵਗਣ ਗੁਲਾਲਾ।
ਓ ਓ ਓ ਭਰਾਵਾ ਚੁੱਪ ਰੱਖ ਮੂੰਹ।
ਓ ਭਰਾ ਓ ਓ,
ਉਹ ਕੀ ਹੋ ਗਿਆ
ਆਹ ਕਿਹੜਾ ਗਾਣਾ ਖੁਸ਼ੀ ਖੁਸ਼ੀ ਦਾ? ਸਾਡਾ ਘਰ ਪਰਿਵਾਰ ਵਧੀਆ ਵਸਦਾ, ਤੁਸੀਂ ਗਾਣਾ ਗਾਈ ਜਾਂਦੇ ਆ ਰੋਣ ਧੋਣ ਵਾਲਾ।
ਆ ਨਵੀਂ ਕੋਠੀ ਪਾਈ ਅਸੀਂ। ਜੇ ਜੀ ਤੁਹਾਡੀ ਕੋਠੀ ਆਹੀ ਗਾਣਾ ਸੂਟ ਕਰਦਾ ਤੁਹਾਨੂੰ।
ਓ ਬਾਈ ਕੀ ਆ ਕੋਠੀ ਸਾਡੀ ਨੂੰ ਹੋਇਆ ਦੱਸ ਵੇ ਵੇ ਵੇ।
ਭਾਜੀ? ਉਹ ਭਾਜੀ ਨਾ ਗੇਟ ਆ ਵਿਚਾਲੇ ਦਰਖਤ ਲੱਗੇ।
ਵੇ ਏਦਾਂ ਤੁਸੀਂ ਦੇਖਿਆ ਕਿ ਦਰਖਤ ਕਿਸੇ ਕੋਠੀ 'ਚ?
ਓ ਬਾਈ ਗੇਟ ਨਾ ਸਾਡੀ ਬਾਹਰਲੀ ਕੋਠੀ ਨੂੰ ਗੇਟ ਹੈ ਨਹੀਂ ਸੀ, ਉਹ ਗੇਟ ਅਸੀਂ ਉੱਥੇ ਲੈ ਗਏ ਆ। ਆ ਅਸੀਂ ਰਾਤ ਨੂੰ ਲੰਮਾ ਪਾ ਕੇ ਨਾਲ ਮੰਜਾ ਡਾਹ ਲੈਂਦੇ ਹਾਂ, ਕੋਈ ਅੰਦਰ ਗਾਂ ਤੱਕ ਨਹੀਂ ਵੜਦੀ।
ਤੇ ਭਾਜੀ ਹੁਣ ਇੰਨਾ ਭਾਜੀ ਜਨਵ
ਭਰਾ ਫੁਰਲ ਫੁਰਲ ਹਵਾ ਵੱਜਦੀ, ਨਜ਼ਾਰਾ ਹੁੰਦਾ ਇੱਥੇ ਪੂਰਾ।
ਹਾਂ
ਮੈਂ ਕਹਿੰਦਾ ਏਸੀ ਦਾ ਮਾਹੌਲ ਬਣਿਆ ਹੁੰਦਾ।
ਜਨਵਰੀ ਦਾ ਮਹੀਨਾ ਚੱਲਦਾ ਵਾ, ਤੁਸੀਂ ਬਾਹਰ ਠੰਡ ਨਹੀਂ ਲੱਗਦੀ ਤੁਹਾਨੂੰ?
ਨਾ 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 ਨਾ
ਉਹ ਨਹੀਂ ਭਰਾ।
ਪਰ ਤੇਰੇ ਨਾਲ ਇਹ ਹੈਗਾ, ਤੈਨੂੰ ਠੰਡ ਕਾਹਦੀ ਲੱਗਣੀ ਆ?
ਠੰਡ ਕਿੱਥੇ
ਉਹ ਰੂਪ ਤੇਰਾ ਸੱਪਣੀ ਤੇ ਠੰਡ ਵਰਗਾ, ਉਹ ਫੁੱਲਾਂ ਵਾਲੀ ਰਜਾਈ ਵਿੱਚੋਂ ਆ ਜਾ ਸੋਹਣਿਆ ਤੇਰੇ।
ਭਾਜੀ ਪੈ ਆ ਜਾ ਆ ਜਾ। ਦੇ ਲੈ।
ਬਾਈ।
ਭਾਜੀ ਯਾਰ ਭੁੱਖ ਲੱਗੀ ਨੂੰ ਕਹੋ ਮਾੜਾ ਜਿਹਾ।
ਹਾਂ ਭਾਜੀ ਕੁਛ ਬਣਾਇਆ ਖਾਣ ਪੀਣ ਨੂੰ?
ਹੂੰ।
ਹਾਂ ਜਾ ਐ ਕਰ, ਇਹਨਾਂ ਨੂੰ ਦਾਲ ਨਾਲ ਦੋ ਦੋ ਰੋਟੀਆਂ ਲਿਆ ਕੇ ਦੇ।
ਕੀ ਕੀ ਬਣਿਆ?
ਲੈ ਕੇ
ਉਹ ਜਾ ਭਰਾ, ਦਾਲ ਦੂਲ ਨਹੀਂ ਖਾਣੀ,
ਹਾਂ।
ਹੋਰ ਕੀ ਖਾਣਾ ਤੂੰ?
ਪਨੀਰ ਪਨੂਰ ਤੋਂ ਬਿਨਾਂ ਗੱਲ ਨਹੀਂ ਕਰਦਾ। ਮੁੰਡੇ ਨੇ ਚਾਰ ਦਿਨ ਹੋ ਗਏ ਕੁਛ ਨਹੀਂ ਖਾਧਾ ਇਹਨੇ।
ਹਾਏ ਹਾਏ ਹਾਏ, ਚੱਲ ਕੋਈ ਨਹੀਂ ਬਾਈ, ਤੈਨੂੰ ਦਾਲ ਨਾਲ ਰੋਟੀ ਖਵਾਉਣੇ।
ਲੈ
ਉਹ ਉਹ ਭਾਜੀ ਚਾਰ ਦਿਨ ਹੋ ਗਏ ਮੀਟ ਹੀ ਖਾਂਦਾ ਨਾ ਇਹ, ਫਿਰ ਰੋਟੀ ਰੂਟੀ ਨਹੀਂ ਖਾਧੀ ਇਹਨੇ।
ਖਾਧਾ ਕਿਉਂ ਨਹੀਂ?
ਤੇ ਨਾ
ਯਾਰ ਇਹਨਾਂ ਦਾ
ਨਾਲ ਹੀ ਚੱਲ ਗਏ ਆਪਾਂ।
ਉਹ ਨਜ਼ਾਰਾ ਭਾਜੀ ਤੂੰ ਨਾਲ ਚੱਲੇਗਾ, ਤੁਹਾਡਾ ਵੀ ਨਜ਼ਾਰਾ।
ਨਜ਼ਾਰਾ ਯਾਰ, ਆਪਾਂ ਚੱਲੀਏ।
ਰੁਪਈਆ
ਚੱਲ ਬਾਈ ਅਸੀਂ ਵੀ ਚੱਲਦੇ ਨਾਲ ਹੀ।
ਸਾਨੂੰ ਨਾਲ ਲੈ ਜਾਓ ਭਾਜੀ।
ਦਿਹਾੜੀ ਦੇਵਾਂਗੇ ਤੁਹਾਨੂੰ ਪੰਜ ਪੰਜ ਹਜ਼ਾਰ ਰੁਪਈਆ ਤੇ ਉੱਤੋਂ ਜਿਹੜੇ ਵਾਰੇ ਉਹ ਤੁਹਾਡੇ।
ਹਾਂ ਹਾਂ।
ਚੱਲ ਬਾਈ ਨਾਲ ਚੱਲਦੇ ਅਸੀਂ।
ਪਹਿਲਾਂ ਸਾਨੂੰ ਦਿਖਾਓ ਤਾਂ ਲੱਕ ਟੁਣੂ ਟੁਣੂ ਕਿਵੇਂ ਕਰਦੇ ਤੁਸੀਂ।
ਚੱਲ ਚੱਲ।
ਹਾਂ, ਲੱਕ ਨੂੰ ਨੂੰ ਲਾਓ। ਚੱਲ।
ਉਹ ਤੇਰਾ ਝੂਟੇ ਖਾਂਦਾ ਲੱਕੜੀ, ਲੱਕ ਟੁਣੂ ਟੁਣੂ, ਲੱਕ ਟੁਣੂ ਟੁਣੂ, ਲੱਕ ਟੁਣੂ ਟੁਣੂ, ਲੱਕ ਟੁਣੂ। ਉਹ ਤੇਰਾ ਵਿਆਹ ਨੱਚੀ ਜਾਂਦਾ ਤੂੰ ਪਾਗਲਾਂ ਵਾਂਗੂ।
ਉਹ ਭਰਾਵਾ ਅਸੀਂ ਨਾਲ ਲੋਹੜੀ ਚੜਨਾ ਤੁਹਾਡੇ।
ਉਹ ਭਰਾ ਸ਼ਗਨਾਂ ਦੇਣਾ, ਲੋਹੜੀ ਦੇਣਾ।
ਦੋ ਹਜ਼ਾਰ ਰੁਪਈਆ ਤੇਰੇ ਤੋਂ ਦਿੱਤਾ ਨੀ ਐ ਭੰਗੜੇ ਤੂੰ ਐ ਪਾਈ ਜਾਂਦਾ ਵਾ।
ਜੇ ਜਿਹੜੇ ਆਪਾਂ ਨੂੰ ਲੋਕਾਂ ਘਰੋਂ ਮਿਲਣਗੇ ਉਹਨਾਂ ਚੋਂ ਦੋ ਹਜ਼ਾਰ ਅਸੀਂ ਕਟਾ ਦਿਆਂਗੇ ਤੁਹਾਨੂੰ।
ਉਹ ਵਿਆਹ ਹੁਣ ਤੇਰੇ ਵਿਆਹ ਹੋਇਆ ਕਿ ਨਹੀਂ ਤੁਹਾਡਾ ਇਹ?
ਕਟਾ ਦਾ ਕਟਾ ਦਾਂਗੇ।
ਵਿਆਹ ਇਹਦਾ ਹੋਇਆ,
ਤੇ ਭਾਜੀ ਵਿਆਹ ਤੇ ਦਿਓ ਲੋਹੜੀ ਲੂੜੀ ਕੁਛ
ਉਹ ਵਿਆਹ ਨੂੰ ਤਾਂ ਦੋ ਸਾਲ ਹੋ ਗਏ ਆ।
ਦਿੰਨੇ ਆ, ਕਮਾ ਕੇ ਦਵਾਂਗੇ।
ਹੈਂ। ਤੇ ਜਵਾਕ
ਵਿਆਹ ਨੂੰ ਤਾਂ ਜਵਾਕ ਬਾਹਰ ਗਿਆ,
ਬਾਹਰ ਬਾਹਰ ਸਾਰੇ।
ਤੇ ਤੂੰ ਦੋ ਸਾਲ ਹੋ ਗਏ ਵੋਟੀ ਉੱਥੇ ਕਿ ਜਵਾਕ ਉੱਥੇ ਕਿਵੇਂ ਹੋ ਗਿਆ?
ਉਹ ਉੱਥੇ ਆਪੇ ਹੀ ਹੋ ਗਏ। ਤੂੰ ਓਏ ਇਹ ਗੰਦਾ ਡੂੰਘੀਆਂ, ਇਹ ਡੂੰਘੀਆਂ ਗੱਲਾਂ, ਉਹ ਗੱਲਾਂ
ਫੋਟੋ ਹੋਣੀ ਕੋਲ, ਫੋਟੋ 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 ਸੀਗੀ ਉੱਥੇ ਮੇਰੀ ਉਹਨਾਂ ਕੋਲ।
ਵੋਟ
ਡੂੰਘੀਆਂ।
ਹਾਂ।
ਉਹ ਜਾ ਕਿਹੋ ਜੀ ਫੈਮਿਲੀ ਹੈ, ਉਹ ਜਾ।